ਸਾਰੇ ਪੈਸੇ Visa ਲੱਗਣ ਤੋਂ ਬਾਅਦ। ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ ਕਿ ਸਾਰੇ ਪੈਸੇ Visa ਲੱਗਣ ਤੋਂ ਬਾਅਦ। ਜਿਹੜੇ schengen tourist ਵੀਜ਼ੇ ਦਾ ਕੰਮ ਕਰਦੇ ਆ, ਉਹ ਵੀ India ਤੋਂ ਨਹੀਂ ਕਰਦੇ, ਵੱਖ-ਵੱਖ ਕੰਟਰੀਆਂ ਤੋਂ ਕਰਦੇ ਆ। ਕੋਈ ਮਲੇਸ਼ੀਆ ਤੋਂ ਕਰ ਰਿਹਾ, ਕੋਈ Singapore ਤੋਂ ਕਰ ਰਿਹਾ ਜਾਂ ਕੋਈ ਇੰਡੋਨੇਸ਼ੀਆ ਤੋਂ ਕਰ ਰਿਹਾ। ਇਹੋ ਜਿਹੀਆਂ ਚੀਜ਼ਾਂ 'ਚ ਨਾ ਫਸਿਆ ਕਰੋ। ਮੈਂ ਬਾਰ-ਬਾਰ ਇੱਕ ਚੀਜ਼ ਤੁਹਾਨੂੰ ਕਹਿ ਦੇਣੀ ਚਾਹੁੰਦਾ ਕਿ ਜਿਹੜੇ work ਪਰਮਿਟ ਹੁੰਦੇ ਆ ਜਾਂ ਕੋਈ ਵੀ ਰੈਜ਼ੀਡੈਂਸੀ ਵੀਜ਼ੇ ਹੁੰਦੇ ਆ, ਉਹਨਾਂ ਵਿੱਚ ਕੰਪਨੀਆਂ ਦੇ ਖਰਚੇ ਹੁੰਦੇ ਆ ਤੇ ਟਾਈਮ ਪ੍ਰੋਸੈਸ ਲੰਬੇ ਹੁੰਦੇ ਆ। ਸੋ ਉਹਦੇ ਵਿੱਚ ਆਪਾਂ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ, ਸਟੈਪ ਬਾਏ ਸਟੈਪ ਪੇਮੈਂਟ ਹੁੰਦੀਆਂ ਨੇ, ਕਿਉਂਕਿ ਬਾਅਦ ਵਿੱਚ ਜਦੋਂ ਲੰਬਾ ਟਾਈਮ ਹੁੰਦਾ, ਕਈ ਬੰਦੇ ਕਈ ਗਰੁੱਪ ਦੇ ਵਿੱਚ, ਸਾਰੇ ਨਹੀਂ ਕਹਿੰਦਾ, ਕੁਛ ਜਿਵੇਂ 10 ਚੋਂ 2 ਬੰਦੇ ਬੈਕ ਆਊਟ ਕਰ ਜਾਂਦੇ ਆ ਤੇ ਸਾਰਾ ਗਰੁੱਪ ਖਰਾਬ ਕਰ ਜਾਂਦੇ ਆ। ਪਰ ਟੂਰਿਸਟ ਵੀਜ਼ੇ ਤੇ ਕੀ ਹੁੰਦਾ, ਜਿਹੜੇ ਹੁਣ ਆਲਰੇਡੀ Singapore ਵਿੱਚ ਵਧੀਆ ਲੱਖ 1.5 ਲੱਖ ਰੁਪਈਆ ਸੈਲਰੀ ਤੇ ਕੰਮ ਕਰ ਰਹੇ ਹੁੰਦੇ ਆ, ਉੱਥੋਂ schengen ਦਾ Visa ਬਹੁਤ ਈਜ਼ੀਲੀ ਲੱਗ ਜਾਂਦਾ। 6 ਮਹੀਨੇ ਦੀ ਆਪਣੀ ਸਟੇਟਮੈਂਟ ਲੱਗਣੀ ਆ, ਜੋਬ ਆਪਣੀ ਪਈ ਹੁੰਦੀ ਆ, ਵਾਪਸ ਆਉਣ ਦਾ ਰੀਜ਼ਨ ਹੁੰਦਾ। ਸੋ ਉੱਥੋਂ ਦੀਆਂ ਜਿਹੜੀਆਂ ਇਹ ਕੰਟਰੀਆਂ ਦੇ ਵਿੱਚੋਂ ਵੀਜ਼ੇ ਆ schengen ਦੇ, ਇਹ ਵੀਜ਼ੇ ਬਹੁਤ ਆਸਾਨੀ ਨਾਲ ਮਿਲ ਜਾਂਦੇ ਆ। ਜਿਹੜੇ India ਵਿੱਚ ਵੀ ਵਧੀਆ ਜੌਬ ਤੇ ਕੰਮ ਕਰ ਰਹੇ ਆ, ਉਹਨਾਂ ਦੀ ਸੈਲਰੀ ਅਕਾਊਂਟ ਵਿੱਚ ਆ ਰਹੀ ਆ, ਵਾਪਸ ਆਉਣ ਦਾ ਰੀਜ਼ਨ ਆ, ਤੇ ਉਹਨਾਂ ਨੂੰ ਇਹ ਵੀ ਪਤਾ ਕਿ ਸਾਡਾ ਜਿਹੜਾ ਹੈਗਾ ਆਹ ਕੰਪਨੀ ਵਿੱਚ ਕੰਮ ਕਰ ਰਹੇ ਆ, ਬਹੁਤ ਵਧੀਆ ਰਿਕਾਰਡ ਚੱਲ ਰਿਹਾ, ਉਹ ਵੀ ਆਪਣਾ Visa ਇੱਥੇ ਆਪਣੀ ITR ਰਿਟਰਨਾਂ ਲਾ ਕੇ Visa ਲੈ ਸਕਦੇ ਆ। ਉਹ ਇਹ ਨਹੀਂ ਹੈਗਾ ਕਿ Singapore ਲਈ ਅਲੱਗ ਆ ਜਾਂ ਮਲੇਸ਼ੀਆ ਲਈ ਅਲੱਗ ਆ ਜਾਂ India ਲਈ ਅਲੱਗ ਆ। ਸਿਰਫ ਅੰਬੈਸੀ ਨੂੰ ਕੀ ਚਾਹੀਦਾ, ਅੰਬੈਸਡਰ ਨੂੰ ਕੀ ਚਾਹੀਦਾ, ਵਾਪਸ ਆਉਣ ਦਾ ਰੀਜ਼ਨ ਤੇ ਵਧੀਆ ਸੈਲਰੀ, ਤਾਂ ਕਿ ਤੁਸੀਂ ਉੱਥੇ ਜਾ ਕੇ ਪੈਸੇ ਸਪੈਂਡ ਕਰਨੇ ਆ। ਸੋ ਉਹਦੇ ਲਈ ਤੁਹਾਨੂੰ ਕਿਸੇ ਏਜੰਟ ਦੇ ਕੋਲੇ ਜਾਣ ਦੀ ਲੋੜ ਨਹੀਂ। ਜਿਹੜੇ ਏਜੰਟ ਤੁਹਾਡੇ ਤੋਂ 5 ਲੱਖ ਰੁਪਈਆ, 10 ਲੱਖ ਰੁਪਈਆ, 15 ਲੱਖ ਰੁਪਈਆ ਡਿਮਾਂਡ ਕਰਦੇ ਆ, ਉਹਨਾਂ ਦਾ ਮੋਟਿਵ ਸਿਰਫ ਇੱਕੋ ਹੀ ਹੈ ਕਿ ਲੱਗ ਗਿਆ ਤਾਂ ਤੀਰ, ਨਹੀਂ ਤਾਂ ਤੁੱਕਾ। ਚਲੋ ਸਾਡੇ ਪੈਸੇ ਤਾਂ ਆ ਹੀ ਜਾਣੇ ਆ, ਨਹੀਂ ਤਾਂ ਸਾਡਾ ਲੱਗਿਆ ਵੀ ਕੀ। ਹੁਣ ਇੱਕ ਬਹੁਤ ਵਧੀਆ ਬੰਦਾ ਕੰਮ ਕਰ ਰਿਹਾ ਸੋਸ਼ਲ ਮੀਡੀਆ ਤੇ, ਵੀਜ਼ੇ ਦਾ ਨਹੀਂ ਮੈਂ ਕਹਿ ਸਕਦਾ ਹਜੇ, ਕਿਉਂਕਿ ਮੈਂ ਜੋ ਦੇਖਿਆ ਉਹਨੇ ਨਾ ਸਪੈਸ਼ਲ ਆਪਣਾ ਚੀਜ਼ ਲੁਕੋਈ ਹੋਈ Visa ਦਿਖਾ ਰਿਹਾ ਸੀ ਕਿ ਹਾਂਜੀ ਸਾਡੇ ਕੋਲੇ 2026 ਦਾ Visa ਬਰਾਮਦ ਹੋ ਗਿਆ, ਪਰ ਇਹ ਨਹੀਂ ਦਿਖਾਇਆ ਉਹ ਦਿੱਲੀ ਤੋਂ ਹੋਇਆ ਕਿ Singapore ਤੋਂ ਹੋਇਆ। ਉੱਤੋਂ ਦੀ ਜਿਹੜਾ ਉਹ Visa ਸੀ ਉਹ ਸੀ ਕਲਾਸ ਸੀ, ਡੀ ਕਲਾਸ ਨਹੀਂ ਸੀ। ਉਹ portugal ਦਾ Visa ਦਿਖਾ ਕੇ ਮੁੜ ਕੇ ਉਹਨਾਂ ਨੇ ਸਪੇਨ ਦੇ ਵਿੱਚ ਉਹਨਾਂ ਨੂੰ ਸੈੱਟ ਕਰਨਾ ਸੀ। ਸਪੇਨ ਦੇ ਵਿੱਚ 2 ਸਾਲ ਤਾਂ ਵੈਸੇ ਲੱਗ ਜਾਣੇ, ਉਸ ਤੋਂ ਬਾਅਦ ਜਿਹੜੀ ਉਹਦੀ TRC ਦਾ ਪ੍ਰੋਸੈਸ 8 ਤੋਂ 10 ਮਹੀਨੇ ਫੇਰ ਲੱਗ ਜਾਣੇ ਆ। ਉਹ ਪ੍ਰੋਸੀਜਰ ਕਿਸੇ ਨੇ ਨਹੀਂ ਦੱਸਿਆ। ਇੱਕ ਚੀਜ਼ ਨੂੰ ਪੂਰਾ ਆਪਾਂ ਬਾਅਦ ਵਿੱਚ ਕਹਿਣਾ ਜੀ ਅਸੀਂ ਨੁਕਸਾਨ ਚ ਆ ਗਏ, ਅਸੀਂ ਐਡਾ ਨੁਕਸਾਨ ਖਾ ਲਿਆ। ਪਹਿਲਾਂ ਆਪਾਂ ਪਰਖਦੇ ਕਿਉਂ ਨਹੀਂ, ਦੇਖਦੇ ਕਿਉਂ ਨਹੀਂ ਉਹ ਕਰ ਕੀ ਰਿਹਾ, ਦਿਖਾ ਕੀ ਰਿਹਾ। ਇੱਥੇ ਦਿਖਾ ਕੇ ਦਿੱਲੀ ਤੋਂ ਆਪਾਂ ਦਿਖਾ ਰਿਹਾ ਵੀ ਦਿੱਲੀ ਤੋਂ ਲੱਗਿਆ, ਉਹ Singapore ਤੋਂ Visa, ਉਹ ਫਟਾਫਟ ਉਹਨੇ ਇੱਥੋਂ ਇੰਨਾ ਕੁ ਕੱਟ ਮਾਰਿਆ ਹੋਇਆ ਕਿ ਪਤਾ ਹੀ ਨਾ ਲੱਗੇ ਵੀ ਕਿੱਥੋਂ ਦਾ Visa, ਸਿਰਫ ਵੀਡੀਓ ਚਲਾਉਣ ਲਈ ਕਿ ਲੋਕੀ ਆਫਟਰ Visa ਕਰਕੇ ਸ਼ੇਅਰ ਕਰ ਦੇਣਗੇ, ਵਿਊ ਆ ਜਾਣਗੇ, 10-15 ਭੋਲੇ ਭਾਲੇ ਲੋਕ ਫਸ ਵੀ ਜਾਣਗੇ।
ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਪਰ ਇੱਕ ਚੀਜ਼ ਦਾ ਧਿਆਨ ਰੱਖੋ, ਮੈਂ ਕਹਿਣਾ ਨਹੀਂ ਚਾਹੁੰਦਾ, ਕਈ ਐਦਾਂ ਦੇ ਵੀ ਸਿੰਗਰ ਨੇ ਜਿਨ੍ਹਾਂ ਨੂੰ ਗਾਉਣਾ ਨਹੀਂ ਆਉਂਦਾ, ਪਰ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਸਟਾਰ ਬਣਾਤਾ। ਸੋ ਹਰ ਇੱਕ ਸੋਸ਼ਲ ਮੀਡੀਆ ਤੇ ਹਰ ਇੱਕ ਚੀਜ਼ ਚੱਲਦੀ ਸਹੀ ਵੀ ਨਹੀਂ ਹੁੰਦੀ। ਪਰਖਿਆ ਕਰੋ, ਦੇਖਿਆ ਕਰੋ ਦਿਖਾ ਕੀ ਰਹੇ ਨੇ। ਜਿਹੜੇ ਬੰਦੇ ਦੇ ਵੀਜ਼ੇ ਵੀ ਲੱਗ ਰਹੇ ਨੇ, ਉਹ Singapore, ਮਲੇਸ਼ੀਆ ਤੋਂ ਲੱਗ ਰਹੇ ਨੇ। India ਤੋਂ ਜਿਹੜੇ ਵੀਜ਼ੇ ਲੱਗਦੇ ਨੇ, ਉਹ ਏਸ਼ੀਅਨ ਕੰਟਰੀਆਂ ਦੇ ਵੀਜ਼ੇ ਦਿਖਾ ਰਹੇ ਨੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਕੱਲ੍ਹ ਨੂੰ ਕਿਸੇ ਪੈਸੇ ਨੂੰ ਨੁਕਸਾਨ ਨਾ ਕਰ ਲਿਓ। ਕਈ ਵਾਰੀ ਪੈਸਾ ਵੀ ਮੈਟਰ ਨਹੀਂ ਕਰਦਾ, ਤੁਹਾਡੇ ਡਾਕੂਮੈਂਟ, ਤੁਹਾਡਾ ਫਿਊਚਰ, ਤੁਹਾਡਾ ਏਅਰਪੋਰਟ ਤੋਂ ਕਲੀਅਰੈਂਸ ਹੋਣਾ ਵੀ ਮੈਟਰ ਕਰਦਾ। ਸੋ ਆਪਣੀ ਸੋਚ ਸਮਝ ਤੋਂ ਕੰਮ ਲਓ। ਜੋ ਕੋਈ ਵੀ ਇਨਫੋਰਮੇਸ਼ਨ ਲੈਣੀ ਆ, ਸਾਡੇ office ਦੇ ਵਿੱਚ ਆ ਕੇ ਗੱਲ ਕਰੋ। ਹਰ ਇੱਕ ਇਨਫੋਰਮੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਗੱਲ ਦੱਸੀ ਜਾਊਗੀ, ਕਿੱਦਾਂ ਕਿਹੜਾ ਸਕੈਮ ਹੋ ਰਿਹਾ। ਬਚੋ ਤੇ ਬਚਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 7 Seas ਹਮੇਸ਼ਾ ਹੀ transparency ਦੇ ਨਾਲ ਚੱਲਦਾ। ਇੱਥੇ ਕੋਈ ਵੀਜ਼ੇ ਦੀ ਕਮਿਟਮੈਂਟ ਨਹੀਂ, ਪਰ ਇਹ ਕਮਿਟਮੈਂਟ ਜ਼ਰੂਰ ਹੈ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਿੱਤਾ ਜਾਊਗਾ। ਧੰਨਵਾਦ।